ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਹੈ ਜੀ ਆਪਣੇ ਕੋਲੇ ਨਿੰਬੂ। ਅੱਜ ਆਪਾਂ ਬਣਾਵਾਂਗੇ ਨਿੰਬੂਆਂ ਦਾ ਅਚਾਰ। ਇਹ ਅਚਾਰ ਆਪਾਂ ਤਿੰਨ ਤਰੀਕੇ ਦਾ ਬਣਾਵਾਂਗੇ। ਇੱਕ ਤਾਂ ਨਿੰਬੂ ਦਾ ਅਚਾਰ ਬਣਾਵਾਂਗੇ ਇਕੱਲਾ, ਇਹ ਆਪਾਂ ਨੇ ਰਿਸ਼ਤੇਦਾਰਾਂ ਦੇ ਘਰੇ ਭੇਜਣਾ। ਤੇ ਦੂਸਰਾ ਆਪਾਂ ਅਚਾਰ ਬਣਾਵਾਂਗੇ ਨਿੰਬੂ, ਹਰੀ ਮਿਰਚ ਤੇ ਅਦਰਕ ਦਾ ਅਚਾਰ। ਤੇ ਤੀਸਰਾ ਆਪਾਂ ਨਿੰਬੂ ਦੀ ਬਣਾਵਾਂਗੇ ਚਟਣੀ। ਤੇ ਦੇਖਦੇ ਹਾਂ ਜੀ ਕਿੰਨਾ ਕੁ ਬਣਦਾ ਹੈ ਜੀ। ਸਭ ਤੋਂ ਪਹਿਲਾਂ ਆਪਾਂ ਨਿੰਬੂਆਂ ਨੂੰ ਕੱਟ ਲਈਏ। ਕੱਟ ਕੇ ਫਿਰ ਆਪਾਂ ਉਸ ਤੋਂ ਬਾਅਦ ਇਹਦਾ ਥੋੜ੍ਹਾ ਜਿਹਾ ਰਸ ਆਪਾਂ ਕੱਢ ਦਈਏ ਤੇ ਰਾਤ ਭਰ ਆਪਾਂ ਨੇ ਰੱਖਣਾ ਹੈ ਜੀ। ਰਾਤ ਦਾ ਟਾਈਮ ਹੋ ਗਿਆ। ਰਾਤ ਭਰ ਇਹਨਾਂ ਲਈ ਆਪਾਂ ਨੇ ਨਮਕ ਲਾ ਕੇ ਛੱਡ ਦੇਣਾ ਹੈ ਜੀ। ਤੇ ਸਵੇਰੇ ਫਿਰ ਆਪਾਂ ਇਹਨਾਂ ਨੂੰ ਧੁੱਪਾਂ 'ਚ ਸੁੱਕਣੇ ਪਾਵਾਂਗੇ। ਤੇ ਲਓ ਜੀ, ਹੁਣ ਆਪਾਂ ਪਹਿਲਾਂ ਕਰਦੇ ਹਾਂ ਜੀ ਵੀਡੀਓ ਨੂੰ ਸ਼ੁਰੂ। ਤੇ ਜੇਕਰ ਮੇਰੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਤੇ ਲਓ ਜੀ, ਇਹ ਹਲਕੇ ਬਿਲਕੁਲ ਪਤਲੇ ਛਿਲਕੇ ਵਾਲੇ ਨਿੰਬੂ ਨੇ ਜੀ, ਬਹੁਤ ਵਧੀਆ ਨੇ। ਇਹਨਾਂ ਦੇ ਵਿੱਚ ਰਸ ਜ਼ਿਆਦਾ ਹੈ ਜੀ, ਫਿਰ ਜ਼ਿਆਦਾ ਖੱਟਾ ਹੋ ਜਾਂਦਾ ਜੀ ਉਹ, ਇਸ ਕਰਕੇ ਤੇ ਆਪਾਂ ਨੇ ਬਣਾਉਣਾ ਨਹੀਂ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਕੱਟ ਲਾ ਕੇ ਥੋੜ੍ਹਾ ਥੋੜ੍ਹਾ ਇਹਨਾਂ ਦਾ ਰਸ ਕੱਢ ਦਈਏ ਜੀ। ਥੋੜ੍ਹੀ ਥੋੜ੍ਹੀ ਆਪਾਂ ਨੇ ਇਸ ਤਰੀਕੇ ਦੇ ਨਾਲ ਇਹਦੇ ਵਿੱਚ ਤੇ ਦੇਖੋ ਜੀ, ਇਹ ਥੋੜ੍ਹੀ ਥੋੜ੍ਹੀ ਆਪਾਂ ਨੇ ਥੋੜ੍ਹਾ ਥੋੜ੍ਹਾ ਆਪਾਂ ਨੇ ਰਸ ਕੱਢ ਦੇਣਾ ਹੈ ਜੀ। ਇਹ ਰਸ ਵੀ ਆਪਾਂ ਨੇ ਯੂਜ਼ ਕਰ ਲੈਣਾ ਹੈ ਜੀ, ਰਸ ਨੂੰ ਆਪਾਂ ਨੇ ਕਿਤੇ ਵੀ ਨਹੀਂ ਗੇਰਨਾ ਜੀ। ਤੇ ਲਓ ਜੀ ਦੇਖੋ, ਤੇ ਲਓ ਜੀ, ਇੱਧਰ ਆਪਾਂ ਨੇ ਸਾਰੇ ਨਿੰਬੂਆਂ ਦਾ ਆਪਾਂ ਨੇ ਰਸ ਨਿਚੋੜ ਲਿਆ ਜੀ। ਇਹ ਓਵਰ ਹੋ ਰਿਹਾ ਸੀਗਾ, ਇੱਧਰ ਆਹ ਵਾਲਾ ਹੋ ਗਿਆ ਤੇ ਇੱਕ ਆਪਾਂ ਨੇ ਬੋਤਲ ਭਰ ਲਈ। ਇਹ ਆਪਾਂ ਗਰਮੀਆਂ ਲਈ ਰੱਖਾਂਗੇ ਜੀ, ਇਹ ਕਿਤੇ ਨਹੀਂ ਜੀ ਖਰਾਬ ਹੁੰਦਾ। ਇੱਕ ਬੋਤਲ ਭਰ ਗਈ ਤੇ ਇਹ ਵਾਲਾ ਹੈ ਜੀ। ਇਹ ਆਪਾਂ ਥੋੜ੍ਹਾ ਜਿਹਾ ਆਪਾਂ ਨਿੰਬੂ ਦੇ ਵਿੱਚ ਪਾਵਾਂਗੇ ਜੇ ਆਪਾਂ ਨੂੰ ਜ਼ਰੂਰਤ ਹੋਈ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਥੋੜ੍ਹੇ ਜਿਹੇ ਵਿੱਚ ਪਾ ਲਈਏ ਜੀ ਇਹਦੇ, ਤੇ ਨਾਲ ਦੀ ਨਾਲ ਆਪਾਂ ਇਹਨਾਂ ਨੂੰ ਨਮਕ ਲਾ ਕੇ ਰੱਖ ਦਾਂਗੇ ਜੀ। ਸਵੇਰੇ ਆਪਾਂ ਰੱਖਾਂਗੇ ਇਹਨਾਂ ਨੂੰ ਧੁੱਪਾਂ ਦੇ ਵਿੱਚ, ਤੇ ਸੁੱਕਣ ਤੋਂ ਬਾਅਦ ਇਸ ਤਰੀਕੇ ਨਾਲ ਆਪਾਂ ਥੋੜ੍ਹਾ ਥੋੜ੍ਹਾ ਨਮਕ ਪਾਵਾਂਗੇ ਤੇ ਥੋੜ੍ਹੇ ਥੋੜ੍ਹੇ ਆਪਾਂ ਪਾਈ ਜਾਵਾਂਗੇ ਜੀ ਇਹਨਾਂ ਨੂੰ ਵਿੱਚ ਇਸ ਤਰੀਕੇ ਦੇ ਨਾਲ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਮਿਕਸ ਕਰ ਲਈਏ ਜੀ ਇਹਨਾਂ ਨੂੰ। ਤੇ ਦੋ ਭਾਂਡਿਆਂ ਦੇ ਵਿੱਚ ਨਿੰਬੂ ਥੋੜ੍ਹੇ ਜਿਹੇ ਆਪਣੇ ਜ਼ਿਆਦਾ ਹੈ ਜੀ, ਦੋਹੇ ਭਾਂਡਿਆਂ ਦੇ ਵਿੱਚ ਆਪਾਂ ਇਹਨਾਂ ਨੂੰ ਮਿਕਸ ਕਰਕੇ ਤੇ ਆਪਾਂ ਪੂਰੀ ਰਾਤ ਇਹਨਾਂ ਨੂੰ ਸੋਕ ਹੋਣ ਲਈ ਛੱਡਾਂਗੇ ਜੀ, ਤਾਂ ਕਿ ਜਿਹੜਾ ਐਕਸਟਰਾ ਇਹਨਾਂ ਦਾ ਚਾਰਜ, ਇਹਨਾਂ ਦਾ ਛਿਲਕੇ ਦਾ ਜੋ ਵੀ ਹੁੰਦਾ ਹੈ ਜੀ ਕੁੜੱਤਣ, ਉਹ ਨਿਕਲ ਜਾਵੇ ਜੀ। ਇਸ ਕਰਕੇ ਆਪਾਂ ਇਹਨਾਂ ਨੂੰ ਪੂਰੀ ਰਾਤ ਲਈ ਛੱਡਾਂਗੇ ਜੀ ਢੱਕ ਕੇ। ਸਵੇਰੇ ਆਪਾਂ ਇਹਨਾਂ ਨੂੰ ਪਾਵਾਂਗੇ ਸੁੱਕਣੇ ਤੇ ਉਸ ਤੋਂ ਬਾਅਦ ਫਿਰ ਆਪਾਂ ਅਗਲਾ ਪ੍ਰੋਸੈਸ ਕਰਾਂਗੇ ਜੀ। ਤੇ ਇਹਨਾਂ ਨੂੰ ਵੀ ਆਪਾਂ ਇਸ ਤਰੀਕੇ ਦੇ ਨਾਲ ਕਰਕੇ ਤੇ ਆਪਾਂ ਇੱਕ ਹੀ ਜਗ੍ਹਾ ਰੱਖਦੇ ਹਾਂ ਜੀ ਇਹਨਾਂ ਨੂੰ। ਤੇ ਲਓ ਜੀ, ਇਸ ਤਰੀਕੇ ਦੇ ਨਾਲ ਆਪਾਂ ਇਹਨਾਂ ਨੂੰ ਕਰਦੇ ਹਾਂ ਜੀ ਤੇ ਮਿਲਦੇ ਹਾਂ ਜੀ ਫਿਰ ਨੈਕਸਟ ਸਵੇਰੇ, ਦਿਖਾਉਂਦੀ ਜੀ ਕਿਆ ਬਣਦਾ ਇਹਨਾਂ ਦਾ। ਤੇ ਲਓ ਜੀ, ਇੱਧਰ ਆਪਾਂ ਨਿੰਬੂਆਂ ਨੂੰ ਸਾਰੀ ਰਾਤ ਰੱਖਿਆ ਨੀਚੇ ਹੀ। ਤੇ ਹੁਣ ਆਪਾਂ ਨੇ ਧੁੱਪਾਂ ਦੇ ਵਿੱਚ ਸੁੱਕਣੇ ਪਾ ਤੇ। ਤੇ ਹੁਣ ਇਹਨਾਂ ਨੂੰ ਧੁੱਪ ਲੱਗਣ ਤੋਂ ਬਾਅਦ ਹੁਣ ਆਪਾਂ ਸ਼ਾਮ ਨੂੰ ਇਹਨਾਂ ਦਾ ਵੀ ਅਚਾਰ ਪਾਵਾਂਗੇ। ਤੇ ਦੇਖਦੇ ਹਾਂ ਜੀ ਕਿੰਨੇ ਕੁ ਸੁੱਕਦੇ ਨੇ। ਬਸ ਇੱਕ ਧੁੱਪ ਲਵਾਉਣੀ, ਉਹ ਤੋਂ ਬਾਅਦ ਅਚਾਰ ਬਣਾ ਕੇ ਫੇਰ ਹੀ ਧੁੱਪ ਲਵਾਵਾਂਗੇ ਇਹਨਾਂ ਦੇ। ਆਪਾਂ ਨੇ ਨਿੰਬੂ 'ਚ ਰਸ ਬਹੁਤ ਸੀ, ਰਸ ਆਪਾਂ ਨੇ ਬਾਹਰ ਕੱਢਤਾ ਸੀ ਜੀ ਇਹਨਾਂ ਦਾ। ਤੇ ਅਕੋਰਡਿੰਗ ਟੂ ਟੇਸਟ ਆਪਾਂ ਰਸ ਵੀ ਹੋਰ ਪਾਵਾਂਗੇ, ਆਪਣੇ ਕੋਲ ਪਿਆ ਹੈ ਜੀ ਰਸ ਕੱਢਿਆ ਹੋਇਆ ਇਹਦਾ। ਤੇ ਲਓ ਜੀ, ਖੱਟੇ ਖੱਟੇ ਦੀ ਸਮੈਲ ਦੇ ਨਾਲ ਮੂੰਹ ਵਿੱਚ ਪਾਣੀ ਵੈਸੇ ਵੀ ਆਈ ਜਾਂਦਾ ਹੈ ਜੀ, ਤੇ ਨਿੰਬੂ ਵਧੀਆ ਵੀ ਹੈ। ਤੇ ਲਓ ਜੀ, ਫਿਰ ਆਪਾਂ ਕਰਦੇ ਹਾਂ ਜੀ ਨੈਕਸਟ ਪ੍ਰੋਸੈਸ। ਤੇ ਲਓ ਜੀ, ਆਪਣਾ ਅਚਾਰ ਹੋ ਚੱਲਿਆ ਜੀ ਰੈਡੀ। ਤੇ ਹੁਣ ਆਪਾਂ ਇਸ ਵਿੱਚ ਇੰਗਰੀਡੀਅੰਟਸ ਪਾਵਾਂਗੇ ਜੀ। ਇਹਨਾਂ ਨੂੰ ਆਪਾਂ ਨੇ 2 ਦਿਨ ਧੁੱਪ ਲਵਾਈ ਹੈ ਜੀ ਚੰਗੇ ਤਰੀਕੇ ਦੇ ਨਾਲ। ਧੁੱਪ ਵੈਸੇ ਇੰਨੀ ਹੈ ਨਹੀਂ, ਤੇ 2 ਦਿਨ ਦੀ, 2-2 ਘੰਟੇ ਦੀ, 3-3 ਘੰਟੇ ਦੀ ਧੁੱਪ ਲਵਾਈ ਹੈ ਜੀ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਇਸ ਵਿੱਚ ਪਾਵਾਂਗੇ ਕਾਲਾ ਨਮਕ। ਇੱਕ ਤੋਂ ਆਪਾਂ ਨੇ 2 ਚਮਚ ਆਪਾਂ ਨੇ ਕਾਲੇ ਨਮਕ ਦੇ ਪਾ ਦੇਣੇ ਜੀ। ਮੇਰਾ ਥੋੜ੍ਹਾ ਜਿਹਾ ਭਾਂਡਾ ਛੋਟਾ ਹੈ ਜੀ, ਮੈਨੂੰ ਕੋਈ ਭਾਂਡਾ ਨਹੀਂ ਮਿਲਿਆ, ਤੇ ਬਾਅਦ ਦੇ ਵਿੱਚ ਮੈਂ ਕਿਸੇ ਬਾਲਟੀ ਦੇ ਵਿੱਚ ਪਾ ਕੇ ਰਲਾ ਲੂੰਗੀ, ਕਿਉਂਕਿ ਵਧੀਆ ਨਹੀਂ ਜੀ ਲੱਗਦਾ ਵੀ ਜੇਕਰ ਆਪਾਂ ਇਸ ਤਰੀਕੇ ਦੇ ਨਾਲ ਰਲਾ ਕੇ ਦਿਖਾਈਏ। ਤੇ ਲਓ ਜੀ, ਆਪਾਂ ਨੇ ਇਹਦਾ ਸਿਰਕਾ ਕੱਢ, ਇਸ ਦਾ ਉਹ ਕੱਢ ਲਿਆ ਸੀਗਾ ਰਸ। ਤੇ ਹੁਣ ਆਪਾਂ ਇਸ ਵਿੱਚ ਪਾਵਾਂਗੇ ਜੀ ਹਲਦੀ, ਲਾਲ ਮਿਰਚ ਜੀ। ਮੇਰੇ ਚਮਚ ਛੋਟੇ ਆ ਜੀ, ਤੇ 4 ਚਮਚ ਆਪਾਂ ਨੇ ਉਹਦੇ ਪਾਤੇ ਹਲਦੀ ਦੇ, ਤੇ 1 ਚਮਚ ਆਪਾਂ ਪਾ ਲਵਾਂਗੇ ਜੀ, ਕਿਉਂਕਿ ਆਪਾਂ ਨੇ ਦੂਸਰਾ ਨਮਕ ਪਾਤਾ ਜੀ। ਤੇ 1 ਚਮਚ ਆਪਾਂ ਪਾਵਾਂਗੇ ਲਾਲ ਮਿਰਚ ਦਾ, ਸੌਰੀ, ਨਮਕ ਦਾ। ਤੇ ਲਓ ਜੀ, ਹੁਣ ਆਪਾਂ ਇਹਦੇ 'ਚ ਮਸਾਲੇ ਦਿੱਤੇ ਮਿਕਸ ਕਰ। ਤੇ ਹੁਣ ਆਪਾਂ ਇਸ ਵਿੱਚ ਪਾਵਾਂਗੇ ਅਜਵੈਣ। ਅਜਵੈਣ ਇਹ ਵਾਲੀ ਲਿੱਤੀ ਹੈ ਜੀ ਮੈਂ, ਇਹ ਵੀ 2 ਚਮਚਾਂ ਦੇ ਕਰੀਬ ਹੈ ਜੀ। ਤੁਸੀਂ ਆਪਣੇ ਸਮਾਨ ਦੇ ਅਕੋਰਡਿੰਗਲੀ ਪਾ ਲਿਓ ਜੀ, ਕੀ ਕੀ ਪਾਉਣਾ ਹੈ ਜੀ, ਵੀ ਕਿੰਨਾ ਕੁ ਆਪਣਾ ਸਮਾਨ ਹੈ ਆਪਣਾ ਜੀ ਬਚਦਾ। ਤੇ ਲਓ ਜੀ, ਅਜਵੈਣ ਵੀ ਆਪਣੀ ਪੈ ਗਈ। ਤੇ ਹੁਣ ਆਪਾਂ ਇਸ ਵਿੱਚ ਪਾਵਾਂਗੇ ਜੀ ਸਿਰਕਾ। ਇਸ ਤਰੀਕੇ ਦੇ ਨਾਲ ਥੋੜ੍ਹਾ ਜਿਹਾ ਆਪਾਂ ਸਿਰਕਾ ਵੀ ਪਾਵਾਂਗੇ ਜੀ। ਸਾਰਾ ਹੀ ਆਪਾਂ ਨੇ ਦੁਬਾਰਾ ਤੋਂ ਵਿੱਚ ਮਿਕਸ ਕਰਤਾ ਜੀ। ਜੇਕਰ ਆਪਾਂ ਨੂੰ ਘੱਟ ਲੱਗਿਆ ਤੇ ਆਪਾਂ ਹੋਰ ਵੀ ਪਾਵਾਂਗੇ। ਤੇ ਲਓ ਜੀ, ਬਾਕੀ ਇਸ ਵਿੱਚ ਆਪਾਂ ਨੇ ਹੋਰ ਪਾਉਣਾ ਹੈ ਜੀ ਜੀਰਾ, ਥੋੜ੍ਹਾ ਜਿਹਾ ਜੀਰਾ ਪਾਵਾਂਗੇ ਜੀ। ਬਿਲਕੁਲ ਸੁੱਕੇ ਮਸਾਲੇ ਹੈ ਜੀ। ਜੇਕਰ ਤੁਸੀਂ ਇਸ ਤਰੀਕੇ ਦੇ ਨਾਲ ਅਚਾਰ ਬਣਾਓਗੇ ਤਾਂ ਬਹੁਤ ਵਧੀਆ ਬਣੇਗਾ ਜੀ। ਤੇ ਲਓ ਜੀ, ਹੁਣ ਆਪਾਂ ਇਸ ਨੂੰ ਕਰਦੇ ਹਾਂ ਜੀ ਮਿਕਸ ਇਸ ਤਰੀਕੇ ਦੇ ਨਾਲ। ਮੈਂ ਹਲਕਾ ਹਲਕਾ ਹਲਕੇ ਹੱਥਾਂ ਨਾਲ ਆਪਾਂ ਇਹਨੂੰ ਮਿਕਸ ਕਰ ਲਈਏ ਜੀ। ਤੇ ਖੁਸ਼ਬੂ ਬਹੁਤ ਵਧੀਆ ਆ ਰਹੀ ਹੈ ਜੀ। ਤੇ ਹੁਣ ਮੈਂ ਇਹਨੂੰ ਪਾ ਲੂੰਗੀ ਜੀ ਕਿਸੇ ਡੱਬੇ ਦੇ ਵਿੱਚ। ਤੇ ਇਸ ਤਰੀਕੇ ਦੇ ਨਾਲ ਆਪਾਂ ਬਣਾਵਾਂਗੇ ਜੀ ਨਿੰਬੂਆਂ ਦਾ ਅਚਾਰ। ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਆਪਣਿਆਂ ਨਾਲ ਸ਼ੇਅਰ ਜ਼ਰੂਰ ਕਰਿਓ ਤੇ ਜਾਂਦੇ ਜਾਂਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਬਣ ਗਿਆ ਜੀ ਝਟਪਟ ਅਚਾਰ।